ਯੂਕੇ, ਫਰਾਂਸ ਔਰ ਜਰਮਨੀ ਦੇ ਐਮਬੈਸਡਰ ਜਿਹੜੇ ਇੰਡੀਆ ਬੇਸਡ ਨੇ, ਦਿੱਲੀ 'ਚ ਬੈਠੇ ਨੇ, ਉਹ ਤਾਂ ਚੋਕ ਹੋ ਰਹੇ ਨੇ ਜੋ ਉੱਥੇ ਏਅਰ ਪੋਲੂਸ਼ਨ ਦਾ ਹਾਲ ਹੈ, ਉਹਨਾਂ ਨੇ ਇੱਕ ਜੁਆਇੰਟ ਆਰਟੀਕਲ ਲਿਖਿਆ। ਕਲੀਅਰਲੀ ਜਿਹੜਾ ਤਿੰਨੋਂ ਹੀ ਇਹਨਾਂ ਐਨਵਾਇਜ਼ ਨੇ ਕਿਹਾ ਕਿ ਵੀ ਇਹ ਜਿਹੜਾ ਮੇਲਾਈਨ ਗਲੋਬਲ ਐਕਟੀਵਿਟੀ, ਕਿ ਜਿਹੜਾ ਪੁਤਿਨ ਹੈ ਜਾਂ ਰਸ਼ੀਆ ਹੈ, ਇਸ ਦੀ ਜਿਹੜੀ ਗਲੋਬਲ ਐਕਟੀਵਿਟੀ ਹੈ ਉਹ ਗੰਦਲੀ ਹੈ, ਮੇਲਾਈਨ ਕਰਨ ਵਾਲੀ ਹੈ। ਰਸ਼ੀਆ ਜਿਹੜਾ ਸਾਈਬਰ ਅਟੈਕਸ ਐਂਡ ਡਿਸਇਨਫੋਰਮੇਸ਼ਨ, ਕਿ ਇਹ ਸਾਈਬਰ ਅਟੈਕ ਵੀ ਕਰਦਾ ਹੈ, ਡਿਸਇਨਫੋਰਮੇਸ਼ਨ ਕੈਂਪੇਨ ਵੀ ਚਲਾਉਂਦਾ ਹੈ, and Russian leadership's appetite for territorial expansion and global destabilization goes well beyond Ukraine, ਕਿ ਜੋ ਪਿਛਲੇ 3 ਸਾਲ ਤੋਂ ਯੂਕਰੇਨ 'ਚ ਖੂਨ ਖਰਾਬਾ ਕਰ ਹੀ ਰਿਹਾ ਰਸ਼ੀਆ, ਪਰ ਇਸ ਤੋਂ ਵੀ ਬਿਯੋਂਡ ਜਿਹੜਾ ਹੈ ਉਹਦਾ ਐਪੀਟਾਈਟ ਫਾਰ ਟੈਰੀਟੋਰੀਅਲ, ਹੁਣ ਜਿਹੜਾ ਈਵਨ ਪੀਸ ਡੀਲ ਵੀ ਡਿਸਕਸ ਹੋ ਰਹੀ ਹੈ, ਉਹਦੇ 'ਚ ਜਿਹੜਾ ਏਰੀਆ ਆਲਰੇਡੀ 20% ਦੇ ਕਰੀਬ ਟੈਰੀਟਰੀ ਉਹਨੇ ਲਈ ਹੋਈ ਹੈ, ਜਿਹੜੀ ਟਰੰਪ ਦੀ ਸ਼ਾਇਦ ਪ੍ਰਪੋਜ਼ਲ ਹੈ ਉਹਦੇ 'ਚ ਉਹ ਉਹਦੇ ਕੋਲ ਹੀ ਰਹਿਣ ਦੇਣ ਦਾ, ਉਹਨੂੰ ਹੀ ਉਹਨਾਂ ਨੇ ਕਿਹਾ ਕਿ ਵੀ ਐਪੀਟਾਈਟ ਫਾਰ ਟੈਰੀਟੋਰੀਅਲ ਐਕਸਪੈਂਸ਼ਨ, ਕਿ ਆਪਣੇ ਏਰੀਆ ਨੂੰ ਵਧਾਉਣ ਦਾ ਜਿਹੜਾ ਭੁੱਖੜਾ ਵੱਜਾ ਹੋਇਆ ਹੈ ਉਹ, ਔਰ ਗਲੋਬਲ ਡੀਸਟੈਬਲਾਈਜੇਸ਼ਨ, ਕਿ ਦੁਨੀਆ ਨੂੰ ਅਸਥਿਰ ਕਰਕੇ ਰੱਖਣਾ ਇਹ ਰਸ਼ੀਆ ਦੀ ਨੀਤੀ ਹੈ। ਔਰ ਫਿਰ ਇਸ ਆਰਟੀਕਲ ਦੇ ਵਿੱਚ ਉਹਨਾਂ ਨੇ ਰਸ਼ੀਅਨ ਪ੍ਰੈਜ਼ੀਡੈਂਟ ਪੁਤਿਨ ਬਾਰੇ ਕਿਹਾ ਕਿ he stalls and delays serious peace talks, ਕਿ ਜੇ ਹੁਣ ਗੱਲਬਾਤ ਪੀਸ ਟਾਕ ਦੇ ਲਈ ਹੋ ਰਹੀ ਹੈ, ਉਹਨੂੰ ਰੋਕਣ ਦੀ ਕੋਸ਼ਿਸ਼ ਵੀ ਕਰ ਰਿਹਾ ਹੈ ਔਰ ਬੰਬਾਰਡਮੈਂਟ ਔਰ ਦੂਸਰਾ ਕਰਕੇ ਜਿਹੜਾ ਹੈ ਉਹ ਮੈਕਸਿਮਮ ਜਾਨੀ ਨੁਕਸਾਨ ਵੀ ਕਰ ਰਿਹਾ ਹੈ। ਔਰ ਈਵਨ ਜਿਸ ਇੰਡੀਆ 'ਚ ਜਾ ਰਿਹਾ ਹੈ, ਉਹਨਾਂ ਦੇ ਰਿਸ਼ਤੇਦਾਰ ਤਾਂ ਜਿਹੜੇ ਨੇ ਉਹ ਦਿੱਲੀ ਦੇ ਵਿੱਚ ਪ੍ਰੋਟੈਸਟ ਕਰ ਰਹੇ ਨੇ ਵੀ ਸਾਡੇ ਮੁੰਡਿਆਂ ਨੂੰ ਨੌਕਰੀ ਦਾ ਝਾਂਸਾ ਦੇ ਕੇ ਰਸ਼ੀਆ ਲਿਜਾਇਆ ਜਾਂਦਾ ਤਾਂ ਉਹਨਾਂ ਨੂੰ ਧੱਕਿਆ ਜਾ ਰਿਹਾ ਹੈ।
ਜੰਗ 'ਚ।
ਦਰਜਨਾਂ ਇੰਡੀਅਨ ਜਿਹੜੇ ਨੇ ਉਹ ਮਰ ਚੁੱਕੇ ਨੇ ਉੱਥੇ, ਲੇਕਿਨ ਇਹਦੇ ਬਾਵਜੂਦ ਪਾਰਲੀਮੈਂਟ ਦੇ ਵਿੱਚ ਇਸ ਦਾ ਰੌਲਾ ਪਿਆ ਵਾ ਔਰ ਇੰਡੀਆ ਜਿਹੜਾ ਹੈ ਉਸ ਪੁਤਿਨ ਦੇ ਨਾਲ ਰੱਖਿਆ ਸਮਝੌਤੇ ਕਰ ਰਿਹਾ। ਔਰ ਜਦੋਂ ਕਿ ਇੱਕ ਪਾਸੇ ਪ੍ਰੈਸ਼ਰ ਬਿਲਟ ਹੋ ਰਿਹਾ ਉਹਦੇ ਤੇ ਕਿ ਭਾਈ ਇਹਨਾਂ ਨੂੰ ਕੰਪਰੋਮਾਈਜ਼ ਕਰੋ, ਅਦਰਵਾਈਜ਼ ਯੂਰਪ ਜਿਹੜਾ ਹੈ ਉਹ, ਹਾਲਾਂਕਿ ਠੀਕ ਹੈ ਵੀ ਪ੍ਰੈਜ਼ੀਡੈਂਟ ਟਰੰਪ ਵੈਸੀਲੇਟ ਕਰਦੇ ਨੇ ਇਹ ਸਾਰੇ ਮੁੱਦੇ ਤੇ, ਲੇਕਿਨ ਇਸ ਮੌਕੇ ਦੇ ਉੱਤੇ ਭਾਰਤ ਦਾ ਉਹਨੂੰ ਸੱਦਾ ਦੇਣਾ ਭਾਰਤ ਯਾਤਰਾ ਦਾ, ਇਹਦੇ ਚ ਜ਼ਾਹਰ ਹੈ ਕਿ ਵੀ ਬਿਲਕੁਲ ਠੀਕ ਲਾਈਨ ਲਈ ਹੈ ਫਰਾਂਸ, ਜਰਮਨੀ ਔਰ ਯੂਕੇ ਨੇ।